ਨਹਿਰ ਵਿੱਚ ਪਾਣੀ ਦੀ ਵੱਧ ਮਾਤਰਾ ਹੋਣ ਕਾਰਨ ਪਿਆ ਪਾੜ ਕਿਸਾਨ ਵੀਰ ਦਾ ਹੋਇਆ ਹਜ਼ਾਰਾਂ ਦਾ ਨੁਕਸਾਨ ਅੱਜ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਕੁੜਕੇ ਨਹਿਰ ਦੇ ਵਿੱਚ ਪਾਣੀ ਦੀ ਵੱਧ ਮਾਤਰਾ ਹੋਣ ਕਨ ਪਿਆ ਪਾੜ ਇਸ ਵਾਰ ਦੇ ਵਿੱਚ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕੁੜਕਾ ਦੇ ਸਰਪੰਚ ਅਤੇ ਆਸ਼ੀਸ਼ ਕੁਮਾਰ ਜੂਨੀਅਰ ਇੰਜੀਨੀਅਰ ਇਰੀਗੇਸ਼ਨ ਡਿਪਾਰਟਮੈਂਟ ਅਧਿਕਾਰੀ ਨੇ ਦੱਸਿਆ ਕਿ بارش ਹੋਣ ਕਨ ਪਾਣੀ ਦਾ ਵਹਾਅ ਵੱਧ ਗਿਆ ਸੀ ਜਿਸ ਕਨ ਕੁੜਕੇ ਵਿਖੇ ਨਹਿਰ ਵਿੱਚ ਪਾੜ ਪੈ ਗਿਆ ਅਤੇ ਸਾਨੂੰ ਇਤਲਾ ਮਿਲਨ ਤੇ ਮੌਕੇ ਤੇ ਜਾ ਕੇ ਦੇਖਿਆ ਤਾਂ ਪਿੰਡ ਦਾ ਸਰਪੰਚ ਅਤੇ ਪਿੰਡ ਵਾਸੀ ਦੀ ਮਦਦ ਨਾਲ ਬੰਨ ਉਤੇ ਕਾਬੂ ਉਪਾਇਆ ਅਤੇ ਦੂਜੇ ਪਾਸੇ ਹਰਪ੍ਰੀਤ ਕਿਸਾਨ ਨਾਲ ਗਲਬਤ ਕੀਤੀ ਤਾਂ ਉਸਨੇ ਦੱਸਿਆ ਕਿ ਨਹਿਰ ਵਿੱਚ ਪਾੜ ਕਰਕੇ ਪਾਣੀ ਮੇਰੇ ਖੇਤਾਂ ਵਿੱਚ ਔਣ ਕਰਨ ਮੇਰਾ ਹਜ਼ਾਰਾ ਰੁਪਏ ਦਾ ਨੁਕਸਾਨ ਹੋ ਗਿਆ ਹੈ ਅਤੇ ਅਸੀਂ ਪਿੰਡ ਵਾਸੀਆਂ ਦੇ ਸਹਿਯੋਗ ਅਤੇ ਨਹਿਰ ਵਿਭਾਗ ਦੇ ਅਧਿਕਾਰੀਆਂ ਦੇ ਸਹਿਯੋਗ ਨਾਲ ਬੰਨ ਉਤੇ ਕਾਬੂ ਕੀਤਾ ਹਾਂਜੀ ਸਰ ਇੱਕ ਜਿਹੜਾ ਘੜਕੇ ਨੇ ਆ ਤੇ ਇੱਕ ਬੰਨ ਟੁੱਟਿਆ ਉਹਦੇ ਬਾਰੇ ਥੋੜਾ ਜਿਹਾ ਦੱਸੋ ਉਹਦੇ ਬਾਰੇ ਤੁਹਾਨੂੰ ਦੱਸਦੇ ਆ ਜੀ ਬਈ ਪਹਿਲੀ ਗੱਲ ਤਾਂ ਪਾਣੀ ਪਤਾ ਨਹੀਂ ਗਵਰਨਮੈਂਟ ਕੀ ਕਰਦੀ ਐ ਪੁਲਾਂ ਤੋਂ ਉੱਪਰ ਦੀ ਪਾਣੀ ਹੋਣ ਨੂੰ ਫਿਰਦਾ ਟੁੱਟਣ ਦੇ ਤਾਂ ਕਈ ਦਿਨਾਂ ਦੇ ਚਾਂਸ ਸੀਗੇ ਪਰ ਬਦਕਸਨੀ ਦੀ ਨਾਲ ਸਵੇਰੇ ਟੁੱਟ ਗਿਆ। ਬਾਕੀ ਮੈਹਕਮੇ ਵਾਲੇ ਵੀ ਉਧਰ ਆ ਗਏ ਉਹਨੇ ਦਿੱਤਾ ਸਹਿਯੋਗ ਬਾਕੀ ਪਿੰਡਵਾਲਿਆਂ ਨੇ ਪਿੰਡ ਵਾਸੀਆਂ ਨੇ ਪਿੰਡ ਵਾਸੀਆਂ ਨੇ ਬਹੁਤ ਸਹਿਯੋਗ ਦਿੱਤਾ। ਉਹਦੇ ਕਰਕੇ ਮਤਲਬ ਬਚਾਅ ਹੋ ਗਿਆ। ਨਹੀਂ ਤਾਂ ਅਜੇ ਆ ਮੁੰਡੇ ਦੀ ਨਾਲ ਇੱਕ ਮਾਦੀ ਆ ਉੱਥੇ ਜੇ ਵੀ ਸੀ ਵੀ ਮਸੀਂ ਪਹੁੰਚੀ ਆ। ਕੁਥਾ ਨੀਵਾ ਆ ਪਾਣੀ ਨਾਲ ਭਰੀ ਪਈ ਆ। ਉਹਦਾ ਕਮਾਦੀ ਦਾ ਕਾਫੀ ਨੁਕਸਾਨ ਹੋ ਗਿਆ। ਬਾਕੀ ਕੀ ਬਚੀ ਹਜ਼ਾਰ ਦਾ 20-25 ਹਜ਼ਾਰ ਦਾ ਵਿੱਚੇ ਝੋਨਾ ਪਾ ਕੇ ਹੋ ਜਾਣਾ ਜੀ। ਇੰਨਾ ਦਾ ਹੋਈ ਜਾਣਾ ਝੋਨਾ ਵੀ ਡੁੱਬ ਗਿਆ ਸਾਨੂੰ ਕਿਸ ਟਾਈਮ ਪਤਾ ਲੱਗਾ ਜਦੋਂ ਬਾਹਰ ਪਤਾ ਸੀ ਸਾਨੂੰ 10 ਵਜੇ ਪਤਾ ਲੱਗਾ 10 ਵਜੇ ਪਤਾ ਲੱਗਾ ਜੀ ਇਹ 9 ਵਜੇ ਦੀ ਗੱਲ ਹੋਣੀ ਮੈਨੂੰ ਲੱਗਦਾ 9 ਵਜੇ ਇਹ ਮੜਾ ਮੜਾ ਜਿਗਾ ਜ ਮੜਾ ਮੜਾ ਸੀਗਾ ਪਹਿਲਾਂ ਫਿਰ ਉਹ ਰੋਜ਼ ਆਉਂਦੇ ਸੀ ਨਹਿਰ ਵਾਲੇ ਦੇਖਣ ਜਦੋਂ ਦੀ ਦੇਖ ਲਿਆ ਕੱਲ ਸੀ ਤਾਂ ਕੱਲੇ ਹੀ ਚਲੋ ਚੈੱਕ ਕਰਨਾ ਚਾਹੀਦਾ ਸੀ ਪਾਣੀ ਤੇ ਕਾਬੂ ਪਾ ਲਈ ਕਾਬੂ ਤੇ ਹੁਣ ਪਾਣੀ ਕਾਬੂ ਤਾਂ ਪੈ ਗਿਆ ਆ ਬਹੁਤ ਜੀ ਗਾਹਾਂ ਵੀ ਪਿਆਰਾ ਵੇ ਕਿ ਹੁਣ ਲੋਕਾਂ ਨੇ ਸਹਿਯੋਗ ਬਹੁਤ ਦਿੱਤਾ ਥੋੜਾ ਘਟ ਛੱਡਣ ਥੋੜਾ ਪਾਣੀ ਘਟਾ ਦੇਣਾ ਜੀ ਹੁਣ ਬੋਰੇ ਬਾਰੇ ਰੱਖਿਓ ਆ ਨਿਆਣੇ ਸਾਰੇ ਆ ਤੁਸੀਂ ਦੇਖਦੇ ਆ ਬਹੁਤ ਨਿਆਣੇ ਮਿਹਨਤ ਕਰ ਰਹੇ ਆ ਆ ਦੋ ਬੰਦੇ ਦਾ ਬੜੇ ਹੱਕਦਾਰ ਆ ਮੈਂ ਕਹਿੰਦਾ ਉਹਦੇ ਨੇਰ ਚੀ ਜਾਦੇ ਮੈਂ ਦੇਖਦਾ ਕਦੇ ਦਰਖਤ ਵੱਢ ਕੇ ਕਦੇ ਮਿੱਟੀਆਂ ਆ ਜੇ ਵੀ ਸੀ ਵਾਲਾ ਵੀ ਅਸੀਂ ਤਾਂ ਕਿਹਾ ਵੀ ਤੁਰ ਨਹੀਂ ਪਹੁੰਚਣਾ ਪਰ ਉਹ ਵੀ ਬਈ ਉਹਦੇ ਵੀ ਬਿਲਹਾਰੇ ਆ ਵੀ ਉਹ ਤੁਰ ਪਹੁੰਚ ਗਿਆ ਇਸ ਕਰਕੇ ਹੁਣ ਮਿੱਟੀ ਮੁੱਟੀ ਪੈ ਗਈ ਆ ਬੋਰੇ ਲਾਤੇ ਆ ਸਾਰੀ ਸੰਗਤ ਨੇ ਬੜਾ ਸਹਿਯੋਗ ਦਿੱਤਾ ਖੁੱਲ ਕੇ ਇਸ ਕਰਕੇ ਮਹਿਕਮੇ ਨੂੰ ਵੀ ਬੇਨਤੀ ਆ ਵੀ ਦੁਬਾਰਾ ਫੇਰ ਇਹ ਕੰਮ ਨਾ ਹੋ ਜਵੇ ਇੱਥੇ ਆ ਹੁਣ ਹੋਇਆ ਕਿਤੇ ਹੋਰ ਨਾ ਹੋ ਜਵੇ ਪੂਰੀ ਨਿਗਰਾਨੀ ਨਾ ਰੱਖਣ ਪਾਣੀ ਥੋੜੇ ਜਿਹਾ ਅਧਿਕਾਰੀ ਕਦੋਂ ਤੱਕ ਪਹੁੰਚੇ ਅਧਿਕਾਰੀ ਮੇਰੇ ਖਿਆਲ ਡੇਢ ਘੰਟੇ ਬਾਅਦ ਪਹੁੰਚ ਗਏ ਸੀ ਹਾਂ ਨਹੀਂ ਉਹ ਵਿਚਾਰੇ ਲੱਗੇ ਰਹੇ ਆ ਇੱਕ ਤਾਂ ਵਿਚਾਰਾ ਨਹਿਰ ਦੇ ਵਿੱਚ ਹੀ ਬੜਿਆ ਹਜੇ ਤੱਕ ਵੀ ਮੈਨੂੰ ਲੱਗਦਾ 2 ਘੰਟੇ ਹੋ ਗਏ ਉਹਨੂੰ ਤੇ ਬਹੁਤ ਕੋਸ਼ਿਸ਼ ਕੀਤੀ ਜਾਨੀ ਸਾਰਿਆਂ ਨੇ ਤਾਂ ਤਾਂ ਬਚਾਅ ਹੋ ਗਿਆ ਪਿੰਡ ਦੇ ਲੋਕਾਂ ਨੇ ਸਹਿਯੋਗ ਬਹੁਤ ਜ਼ਿਆਦਾ ਦਿੱਤਾ ਆ ਬੋਰੇ ਭਰ ਭਰ ਕੇ ਹੁਣ ਵੀ ਵਿਚਾਰੇ ਲੈ ਜਾਂਦੇ ਆ ਬੋਰੇ ਲਾਏ ਦਰਾਖਤ ਵੱਡ ਵੱਡ ਲਾਏ ਹੁਣ ਜੀਵੀਸੀ ਨੇ ਮਿੱਟੀ ਪਵਾਉਂਦੇ ਆ ਇਸ ਕਰਕੇ ਬੇਨਤੀ ਆ ਵੀ ਪਾਣੀ ਥੋੜਾ ਜਿਆ ਕੰਟਰੋਲ ਕਰਕੇ ਭੇਜਣ ਤੇ ਦੂਜਾ ਹੋਰ ਵੀ ਕਿਦੇ ਉਹਨਾਂ ਟੁੱਟ ਜਵੇ ਇਸ ਗੱਲ ਦਾ ਖਿਆਲ ਰੱਖਣ ਅਲੀ ਸਰਪੰਚ ਸਾਹਿਬ ਇੱਕ ਘਟਨਾ ਪੁਲੀ ਟੁੱਟੀ ਆ ਉਹਦੇ ਬਾਰੇ ਥੋੜਾ ਜਿਹਾ ਵਿਸਤਾਰ ਨਾਲ ਦੱਸਿਓ ਸਰ ਦੇਖਣ ਵਿੱਚ ਇਹ ਆਇਆ ਵੀ 2-3 ਦਿਨ ਤੋਂ ਨਹਿਰ ਦਾ ਜਿਹੜਾ ਫਲੋਸ ਹੀ ਪਾਣੀ ਦਾ ਬਹੁਤ ਜ਼ਿਆਦਾ ਸੀਗਾ ਤੇ ਉਹ ਬਹੁਤ ਸਾਰੇ ਟੋਬੇ ਜਣ ਕੇ ਰਿਪੇਅਰ ਹੋਣ ਕਰਕੇ ਟੋਬੇ ਬੰਦ ਕੀਤੇ ਗਏ ਆ ਪਾਣੀ ਬੰਦ ਹੋਣ ਕਰਕੇ ਨਹਿਰ ਦਾ ਜਿਹੜਾ ਪਾਣੀ ਜਿਹੜਾ ਸੀ ਉਹ ਓਵਰਫਲੋ ਚੱਲ ਰਿਹਾ ਸੀ ਸੋ ਇਹ 2 ਦਿਨ ਤੋਂ ਥੋੜੀ ਥੋੜੀ ਸਗੀ ਤਰੇੜ ਜਈ ਨਹਿਰੀ ਵਿਭਾਗ ਨੂੰ ਸੂਚਿਤ ਵੀ ਕੀਤਾ ਗਿਆ ਤੇ ਉਹਨਾਂ ਨੇ ਅੱਜ ਮੌਕੇ ਤੇ ਪਹੁੰਚ ਕੇ ਪਿੰਡ ਨਿਵਾਸੀਆਂ ਨੇ ਸਾਰਿਆਂ ਨੇ ਨਾਲ ਮਿਲ ਕੇ ਇਸ ਪਾਣੀ ਨੂੰ ਬੰਨਣ ਦੀ ਵੀ ਪੂਰੀ ਕੋਸ਼ਿਸ਼ ਕੀਤੀ। ਲੇਕਿਨ ਅੱਗੇ ਤੋਂ ਮੈਂ ਇੱਕ ਕਹਿਣਾ ਚਾਹਣਾ ਕਿ ਨਹਿਰੀ ਡਿਪਾਰਟਮੈਂਟ ਜਿਹੜਾ ਆ ਇਹਨਾਂ ਨੂੰ ਵੇਲੇ-ਕਵੇਲੇ ਨਹਿਰ ਦੀ ਸਫਾਈ ਕਰਨੀ ਬਹੁਤ ਜ਼ਰੂਰੀ ਹੈ। ਇਹਦਾ ਮੇਨ ਕਾਰਨ ਇਹ ਹੀ ਆ ਜਦੋਂ ਮੋਰੇ ਕਿਤੇ ਪਾਣੀ ਦੀ ਰੁਕਾਵਟ ਆ ਜਾਂਦੀ ਹੈ, ਪਿੱਛੇ ਪਾਣੀ ਦਾ ਵਾਧਾ ਹੋਣਾ, ਟੁੱਟਣ ਦੀ ਸਭਾਵਨਾ ਵੱਧ ਜਾਂਦੀ ਹੈ। ਹਾਲ ਹੀ ਖੜੀ ਨਗਰ ਨਿਵਾਸੀ ਪੰਡ ਕੁੜਕਾ ਨੇ ਨਹਿਰੀ ਡਿਪਾਰਟਮੈਂਟ ਦਾ ਪੂਰਾ ਸਹਿਯੋਗ ਦੇ ਕੇ ਇਸ ਪਾਣੀ ਨੂੰ ਬੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਕੁਝ ਹੱਦ ਤੱਕ ਪਾਣੀ ਬੰਦ ਹੋ ਗਿਆ। ਵੀਰ ਆ ਵੀ 1 ਘੰਟਾ 2 ਘੰਟੇ ਤੱਕ ਪਾਣੀ ਤੇ ਕਾਬੂ ਪਾ ਲਿਆ ਜਾਊਗਾ ਕਿੰਨੇ ਨੁਕਸਾਨ ਹੋ ਗਿਆ ਜੀ ਇਹਦੇ ਵਿੱਚ ਦੇਖੋ ਅਗਰ ਜੇ ਕੋਈ ਝੋਨਾ ਦੋਨਾਂ ਸਾਈਡਾਂ ਤੋਂ ਲੱਗਾ ਹੁੰਦਾ ਤਾਂ ਨੁਕਸਾਨ ਬਹੁਤ ਸੀਗਾ ਹਾਲ ਦੀ ਘੜੀ ਨੁਕਸਾਨ ਤੋਂ ਬਚਾ ਆ ਕਿੰਨੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜੀ ਇਹ ਜਿਹੜਾ ਵਾਕਿਆ ਹੋਇਆ ਜੀ ਮੈਂ ਕਿਸੇ ਦੇ ਅਫਸੋਸ ਤੇ ਬੈਠਾ ਸੀ ਕਿਸੇ ਦੀ ਨੌਸਵਾਨ ਦੀ ਮਾਤਾ ਡੈਥ ਹੋ ਗਈ ਉੱਥੇ ਮੈਨੂੰ ਸੂਚਨਾ ਮਿਲੀ ਆ ਮਿਲਦੇ ਸਾਰੇ ਵਿੱਚੇ ਮੈਂ ਆਪਣਾ ਘਰਵਾਰ ਛੱਡ ਕੇ ਪੈਨਡਰ ਦੀ ਰਾਹੀਂ ਅਨਾਉਂਸਮੈਂਟ ਕੀਤੀ ਸਪੀਕਰਾਂ ਤੋਂ ਸਾਰੇ ਪੈਨੇਸਾ ਜੋ ਨਾਲ ਇਸ ਨੂੰ ਬੰਨਣ ਦੀ ਕੋਸ਼ਿਸ਼ ਕੀਤੀ ਗਈ। ਹਾਂਜੀ ਸਰ ਇੱਕ ਕੁੜਤੇ ਗੋਏ ਤੇ ਪੰਜ ਟੱਪਾ ਉਹਦੇ ਬਾਰੇ ਥੋੜਾ ਜਿਹਾ ਵਿਸਤਾਰ ਨਾਲ ਦੱਸੋ। ਸਸੀ ਗੱਲ ਦੀ ਸਾਰਿਆਂ ਨੂੰ। ਅਕਚੁਅਲੀ ਨਹਿਰ ਦੇ ਵਿੱਚ ਪਾਣੀ ਸੀਗਾ ਤੇ ਪਲੱਸ ਕੀ ਹੈ ਮਾਰਨਿੰਗ ਮਾਰਨਿੰਗ ਹੀ ਬਰਸਾਤ ਹੋ ਗਈ। ਤੇ ਉਹਦੇ ਕਰਕੇ ਲੋਕਾਂ ਨੇ ਮੋਗੇ ਬੰਦ ਕਰ ਲਈ ਜ਼ਿੰਮੇਦਾਰਾਂ ਨੇ ਜਿਸ ਕਰਕੇ ਪਾਣੀ ਥੋੜਾ ਓਵਰਫਲੋ ਹੋਣ ਕਰਕੇ ਆਪਣਾ ਥੋੜਾ ਪਾਉਣਾ ਸੀ ਲੀਕ ਕਰਨ ਲੱਗ ਗਿਆ। ਫਿਰ ਜਿਵੇਂ ਮੈਂ ਜਿਵੇਂ ਪਤਾ ਲੱਗਿਆ ਮੈਨੂੰ ਮੈਂ ਫੀਲਡ ਸਟਾਫ ਨੂੰ ਆਪਣੇ ਨੂੰ ਭੇਜਿਆ। ਤੋਂ ਲੀਕੇਜ ਕਰਦੇ ਕਰਦੇ ਫਾਰ ਵਧਨ ਕਰਕੇ ਤੇ ਥੋੜਾ ਇਥੇ क्रैक ਪੈ ਗਿਆ ਨਾਲ ਹੀ ਜਿਵੇਂ ਪਤਾ ਲੱਗਾ ਅਸੀਂ ਪਿੰਡ ਵਾਲ ਨੂੰ ਵੀ ਸੁਨੇਹਾ ਦੇਤਾ ਪਿੰਡ ਵਾਲੇ ਵੀ ਸਾਰੇ ਇਕੱਠੇ ਹੋ ਗਏ ਮੌਕੇ ਤੇ ਤੇ ਸਾਰਿਆਂ ਦੀ ਮਦਦ ਨਾਲ ਫਿਲਹਾਲ ਅਸੀਂ ਕਾਫੀ ਹੱਦ ਤੱਕ ਕਾਬੂ ਪਾ ਲਿਆ ਉੱਪਰੋਂ ਮੈਂ ਗਿਆ ਸੀ ਕਿ ਮੈਂ ਉੱਪਰਲੇ ਪਾਸੇ ਸੀਗਾ ਜਦੋਂ ਮੈਨੂੰ ਬ੍ਰੀਚ ਦਾ ਪਤਾ ਲੱਗਾ ਮੈਂ ਹੈਡ ਤੋਂ ਉੱਪਰ ਹੈਡ ਤੋਂ ਵੀ ਪਾਣੀ ਕੰਟਰੋਲ ਕਰਦਾ ਕਰਦਾ ਥੱਲੇ ਮੋਗੇ ਖੋਲਦੇ ਖੋਲਦੇ ਹੁਣੇ ਇੱਥੇ ਆਏ ਆ ਤੇ ਕਾਫੀ ਹੱਦ ਤੱਕ ਸਿਚੁਏਸ਼ਨ ਅਸੀਂ ਕੰਟਰੋਲ ਕਰ ਲਈਏ ਤੇ ਪਿੰਡ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ ਖਾਸ ਕਰਕੇ ਇਥੇ ਸਰਪੰਚ ਸਾਹਿਬ ਜੀ ਨੇ ਤੇ ਤੁਹਾਨੂੰ ਕਦੋਂ ਤਲਾਹ ਮਿ ਮਨ ਟੁੱਟੇ ਦੀ ਖਬਰ ਸਰ ਸਾਨੂੰ ਮਿਲੀ ਅਪਰੋਕਸੀਮੇਟ 2 ਵਜਰਿਆ 11 11:30 12 ਵਜੇ ਦੇ ਲਾਗੇ ਤੱਕੇ 12 ਵਜੇ ਦੇ ਲਾਗੇ ਤੱਕੇ ਤੇ ਸਰ ਜਿਹੜੇ ਕੀ ਨਾ ਮੈਂ ਤਾਂ ਦੱਸੀ ਕੀ ਹੋ ਰਿਹਾ ਹੈ ਸਰ ਮੈਂ ਸ਼ਿਸ਼ ਕੁਮਾਰ ਹਾਂ ਸ਼ਿਸ਼ ਕੁਮਾਰ ਜੂਨੀਅਰ ਇੰਜੀਨੀਅਰ ਇਰੀਗੇਸ਼ਨ ਡਿਪਾਰਟਮੈਂਟ 'ਚ ਇਹ ਗ੍ਰਾਹਕ ਸੈਕਸ਼ਨ ਆ ਮੇਰੇ ਕੋਲ ਹੀ ਆਉਂਦਾ ਏ ਕਿ ਸਾਰੇ ਕਿੰਨਾ ਕਿ ਖੱਤਿਆਂ ਦਾ ਨੁਕਸਾਨ ਹੋ ਗਿਆ ਜੀ ਫਸਲ ਦਾ ਕਿਹਦਾ ਨੁਕਸਾਨ ਤਾਂ ਸਰ ਹਜੇ ਕਹ ਲੋ ਕਦੋਂ ਹੀ ਹੋ ਰਿਆ ਸੀਗਾ ਨੁਕਸਾਨ ਤਾਂ ਹਜੇ ਕਿਸੇ ਦਾ ਵੀ ਨਹੀਂ ਹੋਇਆ ਹੈਗਾ ਬਸ ਮਾੜਾ ਖੇਤਾਂ ਲਗੰਨੇ ਆ ਲਵਾ ਪਰ ਨੁਕਸਾਨ ਇਹਨੂੰ ਵੀ ਨਹੀਂ ਹੋਇਆ ਬਸ ਜੀ ਸੀ ਬੀ ਨਵਾਂ ਜਿੰਨਾ ਆ ਵੇ ਬਸ ਮਾੜਾ ਮੋਟਾ ਉਹੀ ਹੋਇਆ ਜੀ ਨੁਕਸਾਨ ਨਹੀਂ ਕੁਝ ਖਾਸਾ ਹੋਇਆ ਜੀ ਥੈਂਕ ਯੂ